ਪੰਜ ਥਾਪ ਕੇ ਪੰਜਾਂ ਤੋਂ ਫੇਰ ਆਪੇ। ਪੰਜ ਪਿਆਰੇ ਗੁਰੂ ਸਾਹਿਬ ਨੇ ਚੁਣੇ ਆ ਕਿ ਪੰਜ ਥਾਪ ਕੇ ਪੰਜਾਂ ਤੋਂ ਫੇਰ ਆਪੇ। ਦਸਮ ਪਿਤਾ ਨੇ ਅੰਮ੍ਰਿਤ ਦੀ ਦਾਤ ਲੈ ਲਈ, ਸਿੰਘ ਕੌਰ ਦੇ ਸਾਨੂੰ ਖਿਤਾਬ ਮਿਲ ਗਏ। ਅਸੀਂ ਗੁਰੂ ਤੋਂ ਸੋਹਣੀ ਸੌਗਾਤ ਲੈ ਲਈ। ਐਵੇਂ ਭਟਕ ਰਹੇ ਸੀ ਹਨੇਰਿਆਂ 'ਚ, ਐਵੇਂ ਭਟਕ ਰਹੇ ਸੀ ਹਨੇਰਿਆਂ 'ਚ, ਸੱਚੇ ਰਹਿਬਰ ਤੋਂ ਨਵੀਂ ਪ੍ਰਭਾਤ ਲੈ ਲਈ। ਜੀਣਾ ਅਣਖ ਤੇ ਜੁਰਤ ਦੇ ਨਾਲ ਸਿੱਖਿਆ, ਘੁੱਟਣ ਭਰੀ ਜ਼ਿੰਦਗੀ ਤੋਂ ਨਿਜਾਤ ਲੈ ਲਈ। ਜੀਣਾ ਅਣਖ ਤੇ ਜੁਰਤ ਦੇ ਨਾਲ ਸਿੱਖਿਆ, ਘੁੱਟਣ ਭਰੀ ਜ਼ਿੰਦਗੀ ਤੋਂ ਨਿਜਾਤ ਲੈ ਲਈ। ਸਾਡੇ ਗੁਰੂ ਨੇ ਫੜ ਕੇ ਬਾਂਹ ਸਾਡੀ, ਸਾਨੂੰ ਕੱਢਿਆ ਉਸ ਦੁਖਾਂਤ ਵਿੱਚੋਂ। ਖਾਲਸਾ ਉਪਜਿਆ ਨਾਨਕ ਦੀ ਸੋਚ ਵਿੱਚੋਂ, ਗੁਰੂ ਗ੍ਰੰਥ ਦੀ ਬਾਣੀ ਦੇ ਸਿਧਾਂਤ ਵਿੱਚੋਂ।